ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਹੁਣੇ ਹੁਣੇ ਖਬਰ ਸਾਹਮਣੇ ਆਈ ਹੈ ਕਿ ਆਮ ਆਦਮੀ ਪਾਰਟੀ ਦੇ ਆਗੂ ਤੇ ਜਲੰਧਰ ਵਿਖੇ ਕੁਝ ਗੁੰਡਾ ਅਨਸਰਾਂ ਵੱਲੋਂ ਫਾਇਰਿੰਗ ਕੀਤੀ ਗਈ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੁਣ ਸੋਚਣ ਅਤੇ ਸਮਝਣ ਵਾਲੀ ਇਹ ਗੱਲ ਆ ਵੀ ਜੇ ਸਰਕਾਰ ਦੇ ਆਗੂ ਤੇ ਵਰਕਰ ਤੇ ਜੇ ਉਹ ਹੀ ਸੇਫ ਨਹੀਂ ਹੈਗੇ ਤੇ ਆਮ ਪਬਲਿਕ ਦਾ ਕੀ ਹਾਲ ਆ। ਇਸ ਵਾਸਤੇ ਸਰਕਾਰ ਨੂੰ ਕਰੜੇ ਕਦਮ ਪੁੱਟਣ ਦੀ ਜ਼ਰੂਰਤ ਹੈਗੀ ਆ ਕਿ ਜਿਹੜੇ ਗੁੰਡਾ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਸ ਕਰਕੇ ਆਉਣ ਵਾਲੇ ਜਿਹੜੇ ਪੰਜਾਬ ਦੇ ਲੋਕ ਆ, ਉਹ ਵੀ ਆਪਣੇ ਆਪ ਨੂੰ ਸੇਫ ਸਮਝਣ ਦੀ ਕੋਸ਼ਿਸ਼ ਕਰਨ। ਤੇ ਜੇਕਰ ਇਹ ਕਾਰਵਾਈ ਨਹੀਂ ਹੁੰਦੀ ਤਾਂ ਸਮਝ ਲਓ ਵੀ ਪੰਜਾਬ ਸਰਕਾਰ 2027 ਦੇ ਵਿੱਚ ਆਣ ਕੇ ਇਹਦਾ ਕੀ ਹਾਲ ਹੋ ਜਾਂਦਾ। ਇਸ ਮਸਲੇ ਨੂੰ ਪੂਰੀ ਤਰ੍ਹਾਂ ਖੰਗਾਲ ਕੇ ਲੋਕਾਂ ਦੇ ਸਾਹਮਣੇ ਲਿਆਂਦਾ ਜਾਵੇ ਵੀ ਕੀ ਜਿਹੜੀਆਂ ਰਵਾਇਤੀ ਪਾਰਟੀਆਂ ਇਹ ਉਹਨਾਂ ਦੇ ਚੀਜ਼ਾਂ ਕਰਨ ਕਾਰਨ ਹੁੰਦੀਆਂ ਕਿ ਜਿਹੜੇ ਆਮ ਸਿਰ ਫਿਰੇ ਵਿਅਕਤੀ ਆ ਉਹ ਕਾਨੂੰਨ ਤੋੜਦੇ ਆ। ਇਸ ਕਰਕੇ ਪੂਰੀ ਖਬਰ ਧਿਆਨ ਮੰਗਦੀ ਆ।